Amritsar-Nankana Sahib bus ਹਾਦਸੇ ਦਾ ਸ਼ਿਕਾਰ ਹੋਈ ਹੈ। ਬੱਸ ਦੇ ਮੂਹਰੇ ਕਾਫਲੇ ਵਿੱਚ ਚੱਲ ਰਹੀ ਪਾਇਲਟ ਗੱਡੀ ਸਾਹਮਣੇ ਤੋਂ ਆ ਰਹੀ ਕਾਰ ਦੇ ਨਾਲ ਟਕਰਾ ਗਈ। ਤੇਜ਼ ਰਫਤਾਰ ਹੋਣ ਦੇ ਕਾਰਨ ਬੱਸ ਪਿਛਲੇ ਪਾਸਿਓਂ ਪਾਇਲਟ ਗੱਡੀ ਦੇ ਨਾਲ ਟਕਰਾ ਗਈ। ਜਾਣਕਾਰੀ ਮੁਤਾਬਕ ਪਾਇਲਟ ਗੱਡੀ ਵਿੱਚ ਸਵਾਰ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਬੱਸ ਪਾਕਿਸਤਾਨ ਤੋਂ ਵਾਪਸ ਭਾਰਤ ਪਰਤ ਰਹੀ ਸੀ। ਅੰਮ੍ਰਿਤਸਰ-ਨਨਕਾਣਾ ਸਾਹਿਬ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਬੱਸ ਦੇ ਮੂਹਰੇ ਕਾਫਲੇ ਵਿੱਚ ਚੱਲ ਰਹੀ ਪਾਇਲਟ ਗੱਡੀ ਸਾਹਮਣੇ ਆ ਰਹੀ ਕਾਰ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਇਸ ਪਾਇਲਟ ਗੱਡੀ ਦੇ ਨਾਲ ਨਨਕਾਣਾ ਸਾਹਿਬ ਬੱਸ ਟਕਰਾਈ ਅਤੇ ਇਸ ਵਿੱਚ ਪਾਇਲਟ ਗੱਡੀ 'ਚ ਸਵਾਰ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਬੱਸ ਪਾਕਿਸਤਾਨ ਤੋਂ ਵਾਪਸ ਭਾਰਤ ਪਰਤ ਰਹੀ ਸੀ। ਹੋਰ ਕੌਣ-ਕੌਣ ਜ਼ਖਮੀ ਹੋਇਆ ਇਸ ਪੂਰੇ ਹਾਦਸੇ ਦੇ ਵਿੱਚ? ਰਾਜੀਵ ਸ਼ਰਮਾ ABP Sanjha ਪੱਤਰਕਾਰ ਜੁੜੇ ਹੋਏ ਨੇ। ਰਾਜੀਵ, ਕਿੰਨੇ ਜਣੇ ਜ਼ਖਮੀ ਹੋਏ ਨੇ ਇਸ ਹਾਦਸੇ ਵਿੱਚ?
ਜੀ, ਅੰਮ੍ਰਿਤਸਰ-ਨਨਕਾਣਾ ਸਾਹਿਬ bus ਜੋ ਅੱਜ ਨਨਕਾਣਾ ਸਾਹਿਬ ਤੋਂ ਵਾਪਸ ਅੰਮ੍ਰਿਤਸਰ ਪਰਤ ਰਹੀ ਸੀ, ਉਹ ਹਾਦਸੇ ਦਾ ਸ਼ਿਕਾਰ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਬੱਸ ਦੇ ਕੋਲ ਲੋਹਾਰਕਾ ਇਲਾਕਾ ਹੈ, ਉਸ ਇਲਾਕੇ ਦਾ ਨਾਮ, ਔਰ ਉੱਥੋਂ ਜੋ ਹੈ ਬਾਈਪਾਸ ਤੋਂ ਇੱਕ ਫੋਰਡ ਫੀਗੋ ਗੱਡੀ ਜੋ ਹੈ ਲੋਹਾਰਕੇ ਵਾਲੀ ਸਾਈਡ ਤੇ ਮੁੜਨ ਲੱਗੀ ਸੀ, ਜਿਸ ਨੂੰ ਜਿਸ ਤੋਂ ਬਚਾਉਣ ਲਈ ਜੋ ਪਾਇਲਟ ਗੱਡੀ ਹੈ ਉਹਨਾਂ ਨੇ ਬ੍ਰੇਕ ਲਗਾਈ। ਜੋ ਪਾਇਲਟ ਦੇ ਵਿੱਚ ਗੱਡੀ ਦੇ ਵਿੱਚ ਸਵਾਰ ਸਨ ਪੁਲਿਸ ਮੁਲਾਜ਼ਮ, ਔਰ ਉਸ ਨਾਲ ਇੱਕਦਮ ਬ੍ਰੇਕ ਲਗਾਉਣ ਕਰਕੇ ਜੋ ਹੈ ਡਰਾਈਵਰ ਇਸ ਬੱਸ ਦਾ ਸੀ, ਉਸ ਕੋਲੋਂ ਕੰਟਰੋਲ ਨਹੀਂ ਹੋਇਆ ਔਰ ਜੋ ਬੱਸ ਹੈ ਉਹ ਸਿੱਧੀ ਜਿਪਸੀ ਦੇ ਵਿੱਚ ਵੱਜੀ, ਔਰ ਜਿਪਸੀ ਉਸ ਕਾਰ ਦੇ ਵਿੱਚ ਕਾਰ ਦੇ ਵਿੱਚ ਜੋ ਸਵਾਰ ਸਨ ਉਹਨਾਂ ਨੂੰ ਕੋਈ ਗੰਭੀਰ ਸੱਟ ਨਹੀਂ ਲੱਗੀ। ਪਰ ਜੇਕਰ ਪਾਇਲਟ ਗੱਡੀ ਦੇ ਵਿੱਚ ਸਵਾਰ ਪੁਲਿਸ ਜਵਾਨਾਂ ਦੀ ਗੱਲ ਕਰੀਏ ਤਾਂ ਕੁੱਲ ਦੋ ਪੁਲਿਸ ਮੁਲਾਜ਼ਮ ਜੋ ਹਨ ਉਹ ਜ਼ਖਮੀ ਹੋਏ ਹਨ ਔਰ ਉਹਨਾਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ ਔਰ ਉੱਥੇ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਔਰ ਬੱਸ ਦੀ ਪੂਰੀ ਇਸ ਇਸ ਦੇ ਵਿੱਚ ਕਿਸ ਦੀ ਗਲਤੀ ਸੀ, ਉਸ ਦੀ ਵੀ ਜੋ ਹੈ ਪੁਲਿਸ ਵੱਲੋਂ ਜਾਂਚ ਕੀਤੀ ਜਾਵੇਗੀ।